ਸਰਜ ਪਿੰਡ ਸ਼ੇਰ ਮਾਜਾ ਦਾ ਚ ਆਏ ਹੋ ਜੀ ਕੀ ਕਾਰਵਾਈ ਬਾਰੇ ਆਏ ਸਰਜ ਮਾਨਯੋਗ ਐਸਐਸਪੀ ਪਟਿਆਲਾ ਸ਼੍ਰੀ ਵਰਨ ਸ਼ਰਮਾ ਆਈਪੀਐਸ ਦੇ ਦਿਸ਼ਾ ਨਿਰਦੇਸ਼ੇ ਇੱਕ ਜੰਗੀ ਪੱਧਰ ਤੇ ਨਸ਼ਾ ਵਿਰੁੱਧ ਕਾਰਵਾਈ ਕਰਦੇ ਹੋਏ ਸਰਕਲ ਸੁਪਰਵਾਈਜ਼ਰ ਵਿੱਚ ਬੜੀ ਸਾਨੂੰ ਵੱਡੀ ਸਫਲਤਾ ਹਾਸਲ ਹੋਈ ਹੈ ਐਸਐਚਓ ਪਸਿਆਣਾ ਇੰਸਪੈਕਟਰ ਅਮਨਪਾਲ ਤੇ ਉਹਨਾਂ ਦੀ ਟੀਮ ਨੇ ਇੱਕ ਸਾਡੇ ਐਨਡੀਪੀਐਸ ਸਮਗਲਰ ਦੇ ਪ੍ਰੋਪਰਟੀ ਫਰਫੀਚਰ ਦਾ ਕੇਸ ਬਣਾ ਕੇ ਭੇਜਿਆ ਸੀ ਉਹ ਸ਼ੇਰਮਾ ਜੀ ਦਾ ਰਹਿਣ ਵਾਲਾ ਹੈ ਇਹ ਵਿਅਕਤੀ ਦਾ ਨਾਮ ਹੈ ਬੂਟਾ ਸਿੰਘ ਪੁੱਤਰ ਜੋਰਾ ਸਿੰਘ ਵਾਸੀ ਸ਼ੇਰਮਾਜਰਾ ਆ ਉਹਦਾ ਉਹਨੇ ਨਸ਼ਾ ਵੇਚ-ਵੇਚ ਕੇ ਆਹ ਸੰਪਤੀ ਬਣਾਈ ਸੀ ਜਿਸ ਦੇ ਫ੍ਰੀਜ਼ਿੰਗ ਆਰਡਰ ਕੰਪੀਟੈਂਟ ਅਥਾਰਟੀ ਦਿੱਲੀ ਤੋਂ حاصل ਕੀਤੇ ਗਏ ਹਨ ਇਹ ਤਕਰੀਬਨ ਇਹਦਾ 20 ਲੱਖ ਦੀ ਸੰਪਤੀ ਹੈ ਜਿਹੜਾ ਇਹ ਘਰ ਰੇਣੇ ਬਣਾਇਆ ਤੇ ਇਹਦਾ ਪਾਸਟ ਕ੍ਰਿਮੀਨਲ ਰਿਕਾਰਡ ਵੀ ਹੈਗਾ ਤੇ ਇਹ ਤਕਰੀਬਨ ਇਹਤੇ 4 ਐਨਡੀਪੀਐਸਮ ਖੁਦ ਨੇ ਦਰਜ ਹਨ ਜਿਹੜੇ ਕਿ ਕਮਰਸ਼ੀਅਲ ਕੁਆਰਟੀਟੀਆਂ ਦੇ ਹੈ ਤੇ ਸਾਨੂੰ ਜਿਹੜਾ ਯੁਧ ਨਸ਼ਾ ਵਿਰੁੱਧ ਦੇ ਤਹਿਤ ਇੱਕ ਬੜੀ ਸਫਲਤਾ ਹਾਸਲ ਹੋਈ ਹੈ ਸਰਕਾਰੀ ਹੋਰ ਸੁਨੇਹਾ ਦੇਣਾ ਚਾਹੁੰਦੇ ਹਾਂ ਜੀ ਨਸ਼ਾ ਸਮਗਰ ਕਰਦਾ ਜੋ ਕਿਸੇ ਜਿਹੜੇ ਵੀ ਹੋਰ ਇਹੋ ਜੇ ਨਸ਼ਾ ਵੇਚਣ ਦੇ ਆਦੀ ਨੇ ਆ ਮਾੜੇ ਅੰਸਰ ਨੇ ਉਹਨਾਂ ਨੂੰ ਸਾਡੀ ਅਹੀ ਸਖਤ ਚੇਤਾਵਨੀ ਹੈ ਦੀ ਇਹ ਗੁਰੱਖ ਧੰਦਾ ਛੱਡ ਕੇ ਆਮ ਜ਼ਿੰਦਗੀ ਬਤੀਤ ਕਰੋ ਮਿਹਨਤ ਮਜ਼ਦੂਰੀ ਕਰੋ ਜਾਂ ਕੋਈ ਹੋਰ ਸਾਧਨ ਦੁਕਾਨਦਾਰੀ ਕਰੋ ਕੋਈ ਕੰਮਕਾਰ ਕਰੋ ਲੋਕਾਂ ਦੀ ਜ਼ਿੰਦਗੀਾਂ ਤਬਾਹ ਨਾ ਕਰੋ ਵਰਨਾ ਪੰਜਾਬ ਪੁਲਿਸ ਤੁਹਾਡੇ ਕੋਲ ਆ ਕੇ ਤੁਹਾਡੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰੇਗੀ। ਚਲੋ।